ਵਿਦੇਸ਼ਾਂ 'ਚ ਹੁਣ ਪੰਜਾਬੀ ਹੀ ਪੰਜਾਬੀਆਂ ਦੇ ਦੁਸ਼ਮਣ ਬਣਦੇ ਦਿਖਾਈ ਦੇ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨਾਲ ਇਹ ਮਹਿਸੂਸ ਹੋ ਰਿਹਾ ਹੈ ਕਿ ਹੁਣ ਵਿਦੇਸ਼ਾਂ 'ਚ ਪੈਸੇ ਕਰਕੇ ਲੋਕਾਂ 'ਚ ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਅਮਰੀਕਾ ਦੇ ਕੈਲੀਫੋਰਨੀਆ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪੰਜਾਬੀ ਟਰੱਕ ਡਰਾਈਵਰ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੌਰਾਨ ਟਰੱਕ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਤੇ ਇਸ ਹਾਦਸੇ ਪਿੱਛੋਂ ਟਰੱਕ ਮਾਲਕ ਨੇ ਡਰਾਈਵਰ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਤੇ ਗਾਲਾਂ ਕੱਢੀਆਂ। ਆਓ ਤੁਸੀਂ ਵੀ ਦੇਖੋ ਇਹ ਤਸਵੀਰਾਂ।
ਨਹੀਂ ਹੈਗੇ ਤੁਹਾਡਾ ਬਾਪ ਤੂੰ ਮਾਲਕਾਨਾ ਪਿਆ ਹੋਊ ਅੱਗੇ।
ਠੀਕ।
ਇੱਥੇ ਦੇ ਬੋਰਨ ਨਾਲ ਤੁਹਾਡਾ ਬਾਹ ਪਿਆ ਹੋਊ।
ਉਹ ਬਸ ਕਰ ਭਾਗੀ, ਮਜਾ ਮਨ ਮਾਰ ਦੇ, ਗੋਲੀ ਮਾਰ ਕੇ ਮਾਰ ਦੇ ਭਰਾ, ਚੰਗਾ।
ਮਾਰਿਆ ਕਿੱਦਾਂ ਤੂੰ, ਇਹ ਦੱਸ ਮੈਨੂੰ।
ਲੈ ਤੇ ਮੈਂ ਜਾਣ ਕੇ ਕੋ ਮਾਰਿਆ ਜਾ?
ਤੂੰ ਜਾਂਦੇ ਹੋਏ ਮੈਂ ਤੇਰੇ ਗਿੱਟੇ ਭੰਨੇ ਜਾਂਦੇ ਹੋਏ ਤੂੰ ਮਾਰਿਆ ਤਾਂ ਮਾਰਿਆ।
ਜਾਣ ਕੇ ਭਾ ਕੇ।
ਚਾਬੀ ਫੜਾ ਘਰ ਦੀ, ਮੈਂ ਤੇਰੇ ਹੱਡਾਂ 'ਚੋਂ ਪੈਸੇ ਪੂਰੇ ਕਰਨੇ, ਤੈਨੂੰ ਇਹ ਦੱਸਤਾ ਮੈਂ।
ਠੀਕ ਹੈ।
ਚਾਹੇ ਆਪਣੀ ਜ਼ਮੀਨ ਵੇਚ ਕੇ ਪੈਸੇ ਪੂਰੇ ਕਰ।
ਓਕੇ, ਜਦੋਂ ਯਾਰ ਮਾਰੀ ਜਾਣਾ ਉਹ ਗੱਲਾਂ ਦਾ
ਲੱਤਾਂ ਤੋੜ ਦੇਣੀਆਂ ਤੇਰੀਆਂ ਚੋਦਾ।
ਬਾਂਹ ਲੱਗੇ।
Subscribe to One India channel and never miss an update.